ਅੰਮ੍ਰਿਤਸਰ ਦੇ ਵਿੱਚ SDA church ਵਿੱਚ ਮਾਮੂਲੀ ਗੱਲ ਨੂੰ ਲੈ ਕੇ ਹੋਇਆ ਝਗੜਾ, ਝਗੜੇ ਦੌਰਾਨ ਪਿਓ ਪੁੱਤ ਹੋਏ ਜ਼ਖਮੀ। ਇਸ ਸੰਬੰਧੀ ਗੱਲਬਾਤ ਕਰਦੇ ਰਿਤਿਕ ਗਿੱਲ, ਪਿਤਾ ਰਿਤੇਸ਼ ਗਿੱਲ ਨੇ ਦੱਸਿਆ ਕਿ ਵੱਡੇ ਦਿਨ ਨੂੰ ਲੈ ਕੇ ਸਾਡੇ ਕੁਝ ਮੈਂਬਰਾਂ ਵੱਲੋਂ ਚਰਚ ਦੇ ਵਿੱਚ ਮੀਟਿੰਗ ਰੱਖੀ ਗਈ, ਜਿਸ ਮੀਟਿੰਗ ਦੇ ਵਿੱਚ ਸਾਡੇ ਦੋ ਮੈਂਬਰ ਨਜ਼ੀਰ ਤੇ ਸਤੀਸ਼ ਕੁਮਾਰ ਨੇ ਆਪਣੇ ਨਾਲ ਅਨੂਪ, ਅਰਜੁਨ, ਦੋ ਹੋਰ ਨੌਜਵਾਨਾਂ ਨੂੰ ਚਰਚ ਦੇ ਵਿੱਚ ਬੁਲਾਇਆ, ਜਿਨ੍ਹਾਂ ਨੇ ਡਰਿੰਕ ਕੀਤੀ ਹੋਈ ਸੀ। ਰਿਤਿਕ ਗਿੱਲ ਨੇ ਕਿਹਾ ਕਿ ਤੁਸੀਂ ਡਰਿੰਕ ਕੀਤੀ ਹੋਈ ਹੈ, ਚਰਚ ਦੇ ਵਿੱਚੋਂ ਬਾਹਰ ਚਲੇ ਜਾਓ। ਇੰਨਾ ਕਹਿਣ ਤੇ ਉਹਨਾਂ ਦੇ ਵਿੱਚ ਬਹਿਸ ਹੋ ਗਈ ਔਰ ਬਹਿਸ ਹੋਣ ਤੋਂ ਬਾਅਦ ਜੋ ਕਿ ਉਹਨਾਂ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਅਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਦੱਸਿਆ ਕਿ ਇਹ ਮਾਮਲਾ ਸਾਡੇ ਧਿਆਨ ਦੇ ਵਿੱਚ ਆਇਆ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ADCP Harpal Singh ਨੂੰ ਦਰਖਾਸਤ ਸਪੁਰਦ ਕਰਤੀ। ADCP Harpal Singh ਨੇ ਆਸ਼ਵਾਸਨ ਦਿੱਤਾ ਹੈ ਕਿ ਜਾਂਚ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ, ਪੂਰੀ ਗੱਲਬਾਤ ਨੂੰ ਸੁਣਦੇ ਹਾਂ ਔਰ ਜੋ ਸਾਡੇ ਮਾਈਨੋਰਿਟੀ ਕਮਿਸ਼ਨ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਕੀ ਕਿਹਾ ਗਿਆ, ਔਰ ਆਓ ਪੂਰੀ ਗੱਲਬਾਤ ਨੂੰ ਸੁਣਦੇ ਹਾਂ। ਆਓ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਦੇ ਜਾਇਓ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੈਂ ਪਾਸਟਰ ਸਲਵਿੰਦਰ ਮਸੀਹ ਜੀ, ਇਸ ਚਰਚ ਦਾ ਚਰਚ ਇੰਚਾਰਜ ਹਾਂ।
ਤੇ ਕੀ ਗੱਲ ਹੋਈ ਰਾਤੀ?
ਰਾਤੀ ਉਹ ਇੱਥੇ ਇੱਕ ਇਹਨਾਂ ਪ੍ਰੋਗਰਾਮ ਸੀ ਅਸੀਂ ਰੱਖਿਆ, ਇੱਕ ਵੱਡੇ ਦਿਨ ਦੀ ਇਬਾਦਤ ਵਾਸਤੇ ਮੀਟਿੰਗ ਉਹਦੇ ਵਿੱਚ ਸਾਡੇ ਮੈਂਬਰ ਤਾਂ ਆਏ ਸੀ, ਪਰ ਚਾਰ ਲੋਕ ਹੋਰ ਆਏ, ਜਿਨ੍ਹਾਂ ਨੂੰ ਉਹ ਨਾ ਸਾਡੇ ਚਰਚ ਮੈਂਬਰ ਹੈ, ਨਾ ਅਸੀਂ ਉਹਨਾਂ ਨੂੰ ਜਾਣਦੇ ਹਾਂ। ਉਹਨਾਂ ਨੇ ਉਹ ਜਦੋਂ ਆਏ, ਹੁੱਲੜਬਾਜ਼ੀ ਕੀਤੀ, ਨਸ਼ੇ ਨੁਸ਼ੇ 'ਚ ਸੀ ਜ਼ਿਆਦਾ, ਸ਼ਰਾਬ 'ਚ। ਉਹ ਫਿਰ ਰਿਤਕ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਅੰਦਰ ਐਂਟਰੀ ਕੀਤੀ ਹੈ ਨਸ਼ਾ ਕਰਕੇ? ਫਿਰ ਉਹਦੇ ਗਲ ਪੈ ਗਏ, ਉਹਦੇ ਬਾਪ ਦੇ। ਫਿਰ ਬੈਂਚ ਬੁੰਚ ਤੋੜੇ, ਚੇਅਰਸ ਵਗੈਰਾ, ਮਾਰਿਆ ਕੁੱਟਿਆ। ਸਾਡੇ ਵਾਚਮੈਨ ਨੂੰ ਵੀ ਕੁਝ ਬੋਲੇ ਬੁਰਾ ਭਲਾ।
ਤਾਂ ਫਿਰ ਲੱਗਦਾ ਕਿ ਧਾਰਮਿਕ ਜਗ੍ਹਾ ਤੇ ਇਹੋ ਜਿਹਾ ਨਸ਼ਾ ਕਰਕੇ ਨਹੀਂ ਹੋਣਾ।
ਕਦੀ ਵੀ ਨਹੀਂ ਹੋਣਾ ਚਾਹੀਦਾ ਜੀ। ਸਾਨੂੰ ਇਹੋ ਹੀ ਮਨ ਨੂੰ ਠੇਸ ਪਹੁੰਚੀ ਹੈ ਜੀ ਸਾਡੇ, ਵੀ ਨਹੀਂ ਹੋਣਾ ਚਾਹੀਦਾ। ਨਾਲੇ ਉਹਨਾਂ ਦਾ ਸਾਡੇ ਨਾਲ ਕੰਟੈਕਟ ਹੀ ਨਹੀਂ ਕੋਈ, ਸਾਡੇ ਉਹ ਚਰਚ 'ਚ ਹੀ ਨਹੀਂ, ਸਾਡੇ ਨਾਲ ਹੈਗਾ ਹੀ ਨਹੀਂ ਉਹ ਤੇ ਨਾਨ ਕ੍ਰਿਸਚਨ। ਅਸੀਂ ਕਦੀ ਵੇਖੇ ਹੀ ਨਹੀਂ ਉਹ ਬੰਦੇ, ਨਾ ਅਸੀਂ ਉਹਨਾਂ ਨੂੰ ਜਾਣਦੇ ਹਾਂ।
ਮੈਂਬਰ ਕਿਹੜਾ ਤੁਹਾਡੀ ਚਰਚ ਦਾ?
ਸਾਡੇ ਨਾਲ ਤੇ B2 ਸੀ ਸਤੀਸ਼ ਕੁਮਾਰ ਤੇ ਨਜ਼ੀਰ ਮਸੀਹ, ਅਸੀਂ ਉਹ ਸਾਡੇ ਆ, ਪਰ ਉਹਨਾਂ ਦੇ ਨਾਲ ਜਿਹੜੇ ਲੋਕ ਆਏ ਸੀ, ਉਹ ਸ਼ਾਇਦ ਸਾਜ਼ਿਸ਼ ਨਾਲ ਆਏ ਆ ਵੀ ਇੱਥੇ ਜਾ ਕੇ ਹੁੱਲੜਬਾਜ਼ੀ ਕਰਾਂਗੇ, ਤੋੜ ਫੋੜ ਕਰਾਂਗੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਆ ਸਾਡੇ ਉਹ ਇਹ ਬੱਚੇ ਨੂੰ ਕਿਉਂ ਮਾਰਿਆ ਗਿਆ ਸੀ ਤੇ
ਇਹ ਬੱਚੇ ਦੇ ਲੱਗ ਜਾਂਦੀ ਹੈ ਤੇ ਉਹ ਤੋਂ ਫਿਰ।
ਹਾਂਜੀ, ਰੋਲ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਿਤਿਕ ਗਿੱਲ ਆ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਸਰ ਆਪਣਾ ਝਬਾਲ ਰੋਡ ਤੇ ਰਹਿੰਦਾ ਵਾਂ।
ਤੇ ਚਰਚ ਦਾ ਕੀ ਮਾਮਲਾ ਹੈ ਸਾਰਾ?
ਚਰਚ ਦੇ ਵਿੱਚ ਸਰ ਅਸੀਂ ਇੱਕ ਮੀਟਿੰਗ ਰੱਖੀ ਸੀਗੀ, ਜਿਹਦੇ ਵਿੱਚ ਆਪਣਾ 24, 25 ਤੇ ਨਵੇਂ ਸਾਲ ਦੇ ਪ੍ਰੋਗਰਾਮ ਦੇ ਉੱਤੇ ਡਿਸਕਸ਼ਨ ਹੋਣੀ ਸੀਗੀ। ਤੇ ਅਸੀਂ ਰਾਤੀ ਉਹ ਮੀਟਿੰਗ ਕਰ ਰਹੇ ਸੀਗੇ, ਤੇ ਜਿਹਦੇ ਵਿੱਚ ਕਿ ਸਤੀਸ਼ ਉਰਫ ਬੀਟੂ ਤੇ ਨਜੀਰ, ਜੋ ਸਾਡੇ ਚਰਚ ਆਉਂਦੇ ਨੇ, ਚਰਚ ਦੇ ਮੈਂਬਰ ਨੇ, ਉਹ ਮਤਲਬ ਕਿ ਚਾਰ ਬੰਦੇ ਜਿਹੜੇ ਸਾਡੇ ਚਰਚ ਦੇ ਨਾ ਕਦੀ ਉਹ ਆਏ ਆ, ਨਾ ਕੋਈ ਚਰਚ ਦੇ ਨਾਲ ਸੰਬੰਧਿਤ ਰੱਖਦੇ ਆ, ਨਾ ਸਾਡੀ ਕ੍ਰਿਸਚੀਅਨ ਕਮਿਊਨਿਟੀ ਨਾਲ ਕੋਈ ਸੰਬੰਧ ਰੱਖਦੇ, ਉਹਨਾਂ ਨੂੰ ਨਾਲ ਲੈ ਕੇ ਆਏ ਆ ਨਸ਼ੇ ਦੀ ਹਾਲਤ ਦੇ ਵਿੱਚ। ਤੇ ਜਦੋਂ ਉਹਨਾਂ ਨੂੰ ਆਪਾਂ ਰੋਕਿਆ ਕਿ ਤੁਸੀਂ ਨਸ਼ਾ ਕਰਕੇ ਸਾਡੇ ਪਵਿੱਤਰ ਸਥਾਨ ਦੇ ਉੱਤੇ ਕਿਉਂ ਆਏ ਜੇ, ਚਰਚ ਦੇ ਵਿੱਚ ਤੁਹਾਨੂੰ ਪਤਾ ਵਾ ਕਿ ਚਰਚ ਦੀ ਕੀ ਮਰਿਆਦਾ ਵਾ, ਤੁਸੀਂ ਚਰਚ ਦੀ ਮਰਿਆਦਾ ਨੂੰ ਭੰਗ ਕਰ ਰਹੇ ਜੇ ਪੀ ਕੇ, ਤੇ ਤੁਸੀਂ ਇੱਥੇ ਮਤਲਬ ਕਿ ਕਿਉਂ ਇਦਾਂ ਇਸ ਹਾਲਤ 'ਚ ਆਏ ਜੇ? ਤੇ ਸਰ ਸਾਡੇ ਉੱਤੇ ਭੜਕ ਗਏ ਤੇ ਸਾਨੂੰ ਮਾਰਨਾ ਕੁੱਟਣਾ ਜਿਹੜਾ ਸਟਾਰਟ ਕਰ ਦਿੱਤਾ ਉਹਨਾਂ ਨੇ।
ਪਹਿਲੇ ਵੀ ਕੋਈ ਗੱਲ ਹੋਈ ਸੀ ਇਸ ਤਰ੍ਹਾਂ ਦੀ?
ਸਰ, ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰ ਮਨਾ ਕੀਤਾ ਗਿਆ ਸੀ, ਇੱਥੇ ਲੰਗਰ ਬਣਦਾ ਵਾ, ਲੰਗਰ ਦੇ ਲਾਗੇ ਬੀੜੀਆਂ ਪੀ ਰਹੇ ਸੀਗੇ ਤੇ ਇਹਨਾਂ ਨੂੰ ਮਨਾ ਕੀਤਾ ਸੀ ਕਿ ਇਦਾਂ ਦੇ ਪਦਾਰਥ ਜਿਹੜੇ ਆ ਤੁਸੀਂ ਇੱਥੇ ਨਾ ਪੀਆ ਕਰੋ, ਕਿਉਂਕਿ ਇਹ ਸਾਡਾ ਪਵਿੱਤਰ ਸਥਾਨ ਆ, ਸਭ ਕਲੀਸਿਆ ਦੀ ਇੱਥੇ ਸ਼ਰਧਾ ਭਾਵਨਾ ਜੁੜੀ ਹੋਈ ਆ ਤੇ ਤੁਸੀਂ ਇਹ ਕੰਮ ਇੱਥੇ ਨਾ ਕਰਿਆ ਕਰੋ। ਉਸੇ ਚੀਜ਼ ਦਾ ਇਹਨਾਂ ਨੇ ਰਾਤੀ ਪੂਰਾ ਬਦਲਾ ਲਿੱਤਾ ਵਾ, ਪੂਰੀ ਪਲੈਨਿੰਗ ਨਾਲ ਆਏ ਆ, ਬਾਹਰੋਂ ਗੁੰਡੇ ਲੈ ਕੇ ਉਹਨਾਂ ਨੂੰ ਖਵਾ ਪਿਲਾ ਕੇ ਸ਼ਰਾਬ ਨਾਲ ਰਜਾ ਕੇ ਲੈ ਕੇ ਆਏ ਆ। ਮੇਰੇ ਫਾਦਰ ਸਾਹਿਬ ਨੂੰ ਇਹਨਾਂ ਨੇ ਇੱਕ ਹਿਸਾਬ ਦਾ ਮਾਰਤਾ ਸੀਗਾ, ਬੇਹੋਸ਼ ਹੋ ਗਏ ਸੀ। ਨਾ ਗਾਰਡ ਤੇ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਬਚਾਉਂਦੇ ਤੇ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਖਤਮ ਕਰ ਦੇਣਾ ਸੀ।
ਕੀ ਭੰਨ ਤੋੜ ਕੀਤੀ ਇੱਥੇ?
ਇਹਨਾਂ ਨੇ ਸਰ ਸਾਡੇ ਕੁਰਸੀਆਂ ਮਾਰੀਆਂ, ਕੁਰਸੀਆਂ ਤੋੜੀਆਂ ਵਾ, ਕੁਰਸੀਆਂ ਤੋੜੀਆਂ ਵਾ, ਕੁਰਸੀਆਂ ਮਾਰੀਆਂ ਵਾ। ਆ ਬੈਂਚ ਸੀਗੇ, ਇਹਨਾਂ ਦੇ ਫੱਟੇ ਤੋੜੇ ਆ, ਇੱਕ ਬੈਂਚ ਤੋੜਿਆ, ਉਹਦੇ ਫੱਟੇ ਚੁੱਕ ਕੇ ਇਹਨਾਂ ਨੇ ਸਾਡੇ ਮਾਰੇ ਆ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਸਰ ਲੱਕ 'ਚ ਲੱਗੀ ਆ ਤੇ ਆ ਇਸ ਜਗ੍ਹਾ ਤੇ ਲੱਗੀ ਸੀਗੀ, ਆ ਜਬਾੜੇ ਤੇ ਤੇ ਸਿਰ ਤੇ ਕਾਫੀ ਜ਼ਿਆਦਾ ਲੱਗੀ, ਅੱਖ ਦੇ ਵਿੱਚ ਰੈੱਡ ਡਾਟਸ ਨੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਜੀ ਸਰ, ਰਾਤੀ ਅਸੀਂ ਮੌਕੇ ਤੇ ਕੰਪਲੇਂਟ ਕਰਕੇ ਆਏ ਹਾਂ, ਦਰਖਾਸਤ ਦੇ ਕੇ ਆਏ ਹਾਂ। ਮੈਡੀਕਲ ਹੋਇਆ ਵਾ ਰਾਤੀ ਮੇਰਾ ਤੇ ਹੁਣ ਅਸੀਂ ਇਹੋ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਕੋਲੋਂ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੋਈ ਤੁਹਾਡੇ ਚੇਅਰਮੈਨ ਨੂੰ ਵੀ ਤੁਸੀਂ ਕਿਹਾ ਗਿਆ ਵੀ ਇਦਾਂ ਦਾ ਹੱਲਾ ਆਇਆ ਤੁਹਾਡੇ?
ਜੀ ਸਰ, ਅਸੀਂ ਜਿਹੜੇ ਸਾਡੇ ਮਿਨੋਰਟੀ ਦੇ ਚੇਅਰਮੈਨ ਨੇ ਉਹਨਾਂ ਨੂੰ ਅਸੀਂ ਇਨਫੋਰਮ ਕਰਤਾ, ਉਹਨਾਂ ਦੇ ਬੰਦਿਆਂ ਨੂੰ, ਉਹਨਾਂ ਨੇ ਸਾਨੂੰ ਬੁਲਾਇਆ ਵਾ ਤੇ ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਜਲਦੀ।
ਕੀ ਲੱਗਦਾ ਪਵਿੱਤਰ ਜਗ੍ਹਾ ਵਾ ਜਦੋਂ ਤੁਸੀਂ ਨਮਾਜ਼ ਆਪਣਾ
ਸਰ, ਇਸ ਚੀਜ਼ ਨੂੰ ਤੇ ਤੁਸੀਂ ਆਪ ਸਮਝ ਸਕਦੇ ਜੇ ਕਿ ਇੱਕ ਜਗ੍ਹਾ ਤੇ ਜਿੱਥੇ ਅਸੀਂ ਪੂਰਾ ਹਫਤਾ ਆਪਣਾ ਕੰਮਕਾਰ ਕਰਕੇ ਤੇ ਅਸੀਂ ਇੱਕ ਇਸ ਭਾਵਨਾ ਨਾਲ ਆਈਦਾ ਵਾ ਕਿ ਅਸੀਂ ਥੋੜਾ ਸਪਿਰਚੁਅਲ ਆਪਣੇ ਆਪ ਨੂੰ ਰੱਖੀਏ, ਅਸੀਂ ਪਰਮਾਤਮਾ ਨਾਲ ਜੁੜੀਏ, ਉਸ ਜਗ੍ਹਾ ਤੇ ਇਦਾਂ ਦਾ ਕੰਮ ਹੋਏ ਤੇ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ।
ਹੋਲੀ ਹਾਰਟਡ ਚਰਚ ਹੈ, ਉੱਥੇ ਹਮਲਾ ਆਇਆ ਕੱਲ੍ਹ ਰਾਤੀ, ਕੀ ਇਹ ਤੁਹਾਡੇ ਕੋਲ ਬਿਆਨ ਲੈ ਕੇ ਆਏ ਸੀ ਪਰਿਵਾਰ, ਕੀ ਕਹਿਣਾ ਚਾਹੁੰਦੇ?
ਜੀ, ਮੇਰੇ ਧਿਆਨ ਦੇ ਵਿੱਚ ਅੱਜ ਮਸਲਾ ਆਇਆ ਸੀ ਤੇ ਮੈਂ ਐਸਪੀ ਸਾਹਿਬ ਨੂੰ ਜਿਹੜਾ ਵਾ ਉਹ ਦਰਖਾਸਤ ਦੇ ਦਿੱਤੀ, ਉਹਨਾਂ ਨੇ ਮੈਨੂੰ ਦਿੱਤੀ ਸੀ ਤੇ ਮੈਂ ਮਾਰਕ ਕਰਤੀ ਆ ਔਰ ਮੈਂ ਕਹਿਤਾ ਵੀ ਇਹਨਾਂ ਦੀ ਪਿਓਰਟੀ ਦੇ ਉੱਪਰ ਇਹ ਸਾਰਾ ਇਨਵੈਸਟੀਗੇਸ਼ਨ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵਿਰੋਧੀਆਂ ਦੇ ਉੱਪਰ ਉਹ ਕੀਤੀ ਜਾਵੇ।
ਪਰਿਵਾਰ ਵਾਲਿਆਂ ਨੇ ਕੀ ਦੱਸਿਆ ਸੀ?
ਪਰਿਵਾਰ ਵਾਲਿਆਂ ਨੇ ਦੱਸਿਆ ਵੀ ਅਸੀਂ ਆਪਣੇ ਮੀਟਿੰਗ, ਸਾਡਾ ਜਿਹਦਾ ਵੱਡਾ ਦਿਨ ਆ ਰਿਹਾ ਵਾ, ਉਹਦੀ ਅਸੀਂ ਮੀਟਿੰਗ ਕਰ ਰਹੇ ਸਾਂ ਤੇ ਕੁਝ ਸ਼ਰਾਰਤੀ ਅਨਸਰ ਉੱਥੇ ਆਏ ਆ ਜਿਨ੍ਹਾਂ ਨੂੰ ਉਹਨਾਂ ਮਾਰਕੁੱਟ ਕੀਤੀ ਆ ਤੇ ਬਹੁਤ ਜਲਦ ਉਹਨਾਂ ਦੇ ਉੱਪਰ ਪਰਚਾ ਵੀ ਦਰਜ ਹੋ ਰਿਹਾ ਵਾ ਔਰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹ ਭਾਈਚਾਰੇ ਨੂੰ ਕੋਈ ਤੰਗ ਪਰੇਸ਼ਾਨ ਕਰੇ ਔਰ ਜਿਹੜਾ ਵੀ ਕੋਈ ਇਦਾਂ ਦਾ ਕੰਮ ਕਰੇਗਾ ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਔਰ ਇਹਦੇ ਨਾਲ ਨਾਲ ਮੈਂ ਆਦੇਸ਼ ਦਿੱਤੇ ਆ ਪੂਰੇ ਪ੍ਰਸ਼ਾਸਨ ਨੂੰ ਵੀ ਸਾਡਾ ਜਿੱਦਾਂ ਵੱਡਾ ਦਿਨ ਆ ਰਿਹਾ, ਕ੍ਰਿਸਮਸ ਆ ਰਿਹਾ, ਉਹਦੀਆਂ ਸ਼ੋਭਾ ਯਾਤਰਾ ਨਿਕਲਣੀਆਂ ਵਾ ਜਾਂ ਚਰਚਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਹੋਣੇ ਆ ਤੇ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਜਾਣ ਉੱਥੇ ਔਰ ਯਕੀਨੀ ਬਣਾਈ ਜਾਏ ਪੂਰੀ ਸਿਕਿਉਰਿਟੀ ਜਿਹੜੀ ਪਾਸਟਰਾਂ ਦੀ, ਚਰਚਾਂ ਦੀ, ਔਰ ਜਿਹੜੇ ਵੀ ਸ਼ੋਭਾ ਯਾਤਰਾ ਦੀਆਂ ਪਰਮਿਸ਼ਨਾਂ ਹੈਗੀਆਂ ਜਲਦ ਤੋਂ ਜਲਦ ਦੇ ਕੇ ਤੇ ਮਸੀਹ ਭਾਈਚਾਰੇ ਨੂੰ ਆਪਣੇ ਧਰਮ ਦੀ ਜਿਹੜੀ ਹੈ ਪ੍ਰੈਕਟਿਸ ਕਰਨ 'ਚ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਾ ਆਵੇ, ਕਿਉਂਕਿ ਸੰਵਿਧਾਨ ਸਾਨੂੰ ਇਹ ਜਿਹੜੀ ਹੈ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਅਗਰ ਕੋਈ ਆਪਣੇ ਧਰਮ ਦੀ ਪ੍ਰੈਕਟਿਸ ਕਰ ਰਿਹਾ ਵਾ ਤੇ ਅਗਰ ਕੋਈ ਦੂਸਰਾ ਬੰਦਾ ਉਹਨੂੰ ਤੰਗ ਪਰੇਸ਼ਾਨ ਕਰ ਰਿਹਾ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਧੰਨਵਾਦ।
ਉਹਨਾਂ ਦਾ ਕਹਿਣਾ ਕਿ ਦੋ ਮੈਂਬਰ ਸੀ ਸਾਡੇ, ਉਹ ਸਾਡੇ ਨਾਲ ਆਏ ਸੀ, ਉਹਦੇ ਨਾਲ ਹੋਰ ਚਾਰ ਜਣੇ ਆਏ ਸੀ, ਉਹਨਾਂ ਨੂੰ ਡਰਿੰਕ ਕੀਤੀ ਗਈ ਤੇ ਚਰਚ ਦੇ ਅੰਦਰ ਦਾਖਲ ਹੋਏ ਨੇ।
ਹਾਂਜੀ, ਉਹਨਾਂ ਨੇ ਦੱਸਿਆ ਜੋ ਵੀ ਉਹਨਾਂ ਨੇ ਆਪਣੀ ਐਪਲੀਕੇਸ਼ਨ 'ਚ ਲਿਖਿਆ ਸੀ ਤੇ ਉਹ ਅਸੀਂ ਸੁਣ ਕੇ ਤੇ ਮੈਂ ਐਸਪੀ ਸਾਹਿਬ ਦੀ ਡਿਊਟੀ ਲਗਾਤੀ ਆ ਵੀ ਬਣਦੀ ਕਾਨੂੰਨੀ ਕਾਰਵਾਈ ਕਰਕੇ ਮੈਨੂੰ ਦੱਸਿਆ ਜਾਵੇ। ਉਹਨਾਂ ਨੇ ਮੇਰੇ ਕੋਲ ਸਮਾਂ ਲਿਆ ਕੱਲ੍ਹ ਤੱਕ ਦਾ ਵੀ FIR ਦਰਜ ਕਰਕੇ ਉਹਦੀ ਕਾਪੀ ਜਿਹੜੀ ਇੱਕ ਮੈਨੂੰ ਉਹ ਦੇਣਗੇ ਔਰ ਇੱਕ ਆਪਣਾ ਜਿਹੜਾ ਪੀੜਤ ਪਰਿਵਾਰ ਹੈ ਉਹਨੂੰ ਦਿੱਤੀ ਜਾਊਗੀ। ਧੰਨਵਾਦ।
ਠੀਕ ਹੈ, thank you.
ਕੱਲ੍ਹ ਜੀ ਰਾਤ ਤੋਂ ਕੋਈ 7:30 ਵਜੇ ਤੋਂ ਬਾਅਦ ਇਸ ਜਗ੍ਹਾ ਤੇ ਬੀਟੂ ਦੇ ਨਾਲ ਚਾਰ ਲੋਕ ਆਏ ਸੀ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ, ਇਸ ਨੂੰ ਤੋੜਿਆ। ਸਾਡਾ ਲੇ ਐਕਟਿਵ ਮੈਂਬਰ ਸੀ ਰਿਤਕ, ਇਹਨਾਂ ਨੂੰ ਤੇ ਬਾਪ ਨੂੰ ਲੜਾਈ ਕੀਤੀ, ਝਗੜਾ ਕੀਤਾ, ਮਾਰਿਆ। ਨਸ਼ੇ ਦੀ ਹਾਲਾਤ ਸੀ, ਸ਼ਰਾਬੀ ਦੀ ਹਾਲਾਤ। ਇੱਧਰ ਰੋਕਿਆ ਤੇ ਉਹਨਾਂ ਏਦਾਂ ਗੱਲ ਕਹੀ।
ਕਿੰਨੇ ਜਾਣੇ?
ਮਰਿਆਦਾ ਸਾਰੇ ਚਰਚ ਦੀ ਭੰਗ ਕੀਤੀ। 7:30।
ਕਿੰਨੇ ਜਾਣੇ ਟੋਟਲ?
ਬੀਟੂ ਨਵੀਰ 5 6 ਤੇ ਨਾਲ 4 ਜਣੇ।
ਬੀਟੂ ਸੀ, ਨਵੀਰ ਸੀ, ਚਾਰ ਲੋਕ ਹੋਰ ਸੀ।
ਘਰੇ ਕੌਣ ਕੌਣ?
ਤੇ ਤੁਸੀਂ ਘਰ ਸਿਰਫ ਇੱਥੇ ਬਾਕੀ ਆ ਵਾਈਫ ਸਾਡੀ ਤੇ ਸਾਡੇ ਵਾਚਮੈਨ ਸੀ, ਉਹਨਾਂ ਦਾ ਪਰਿਵਾਰ ਸੀ।
ਸੱਟਾਂ ਲੱਗੀਆਂ?
ਇਹਨਾਂ ਨੂੰ
ਮੇਰੇ ਲੱਗੀ ਜੇ ਚੈਸਟ ਤੇ, ਐਕਸਰੇ ਕਰਾਉਣਾ ਹਾਲੇ। ਮੈਨੂੰ ਜੀ 5-6 ਜਣਿਆਂ ਨੇ ਜਦੋਂ ਅਸੀਂ ਉਹਨਾਂ ਨੂੰ ਮਨਾ ਕੀਤਾ, ਚਰਚ ਦੇ ਵਿੱਚ ਜੋ ਸਾਡੇ ਲਈ ਇੱਕ ਪਵਿੱਤਰ ਸਥਾਨ ਆ, ਜੋ ਸਾਡਾ ਪਵਿੱਤਰ ਗੜ੍ਹ ਆ, ਜਿੱਥੇ ਅਸੀਂ ਹਰ ਹਫਤੇ ਆ ਕੇ ਆਪਣੇ ਪ੍ਰਭੂ ਨੂੰ ਮਹਿਮਾ ਕਰਦੇ ਆ ਉਹਨਾਂ ਦੀ, ਤੇ ਤੁਸੀਂ ਆ ਕੇ ਇਹ ਕੰਮ ਕਰ ਰਹੇ ਜੇ ਕਿ ਤੁਸੀਂ ਗਾਲੀ ਗਲੋਚ ਕਰ ਰਹੇ ਜੇ ਨਸ਼ੇ ਦੀ ਹਾਲਤ 'ਚ, ਇਹ ਸਰਾਸਰ ਗਲਤ ਆ। ਉਹਨਾਂ ਨੇ ਫਿਰ ਸਾਨੂੰ ਜਿਹੜਾ ਵਾ ਇੱਥੇ ਮਾਰਨਾ ਸਟਾਰਟ ਕੀਤਾ। ਇੱਥੋਂ ਇੱਟਾਂ ਚੁੱਕ ਚੁੱਕ ਕੇ ਸਾਡੇ ਮਾਰੀਆਂ, ਸਾਨੂੰ ਲੰਮੇ ਪਾਤਾ, ਸਾਡੇ ਉੱਤੇ ਲੱਤਾਂ ਮਾਰੀਆਂ।
ਹੂੰ ਹੂੰ
ਮੇਰੇ ਫਾਦਰ ਸਾਹਿਬ ਬੇਹੋਸ਼ ਹੋ ਗਏ ਸੀਗੇ ਤੇ ਮੈਂ ਇਹਨਾਂ ਨੂੰ ਬਚਾਉਣ ਦੇ ਚੱਕਰ 'ਚ ਰਿਹਾ। ਆ ਸਾਰਾ ਬੈਂਚ ਤੋੜਿਆ, ਇੱਥੋਂ ਫੱਟਾ ਚੁੱਕ ਕੇ ਮੇਰੇ ਲੱਕ 'ਚ ਮਾਰਿਆ ਤੋੜ ਕੇ। ਫਿਰ ਜਦੋਂ ਸਾਨੂੰ ਅੰਦਰ ਵਾੜਿਆ ਮੌਜੂਦ, ਉਹਨਾਂ ਨੇ ਜਦੋਂ ਸਾਨੂੰ ਬਚਾਉਣ ਲਈ ਅੰਦਰ ਵਾੜਿਆ ਤੇ ਬੂਹਾ ਵੀ ਤੋੜਨ ਦੀ ਕੋਸ਼ਿਸ਼ ਕੀਤੀ ਕਿ ਬੂਹਾ ਤੋੜ ਕੇ ਫਿਰ ਅੰਦਰ ਵੜ ਕੇ ਸਾਨੂੰ ਮਾਰ ਸਕਣ। ਵੜ ਨਹੀਂ ਪਾਏ ਕਿਉਂਕਿ ਅਸੀਂ ਬੂਹਾ ਜਿਹੜਾ ਬੰਦ ਕਰਤਾ ਸੀ।
ਹੂੰ
ਆਹ ਜਾਲੀ ਵਾਲਾ ਤੋੜਤਾ ਸੀ ਉਹਨਾਂ ਨੇ।
ਅੱਖ ਤੇ ਲੱਗੀ?
ਹਾਂਜੀ ਸਰ, ਅੱਖ ਤੇ ਲੱਗੀ ਹੋਈ ਆ, ਰੈੱਡ ਡਾਟਸ ਨੇ ਤੇ ਅੱਖ ਮੇਰੀ ਸਟੇਬਲ ਨਹੀਂ ਹੁੰਦੀ ਰਾਤ ਦੀ।
ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਲਿਤੇਸ਼ ਹੈ ਜੀ। ਮੈਂ ਇਸ ਚਰਚ ਦਾ ਮੈਂਬਰ ਹਾਂ ਕਾਫੀ ਪੁਰਾਣਾ, ਔਰ ਕੱਲ ਜਿਹੜਾ ਸਾਡੀ ਇੱਕ ਮੀਟਿੰਗ ਸੀ 25 ਦਸੰਬਰ ਦੇ ਕਰਕੇ, christmas ਕਰਕੇ ਅਸੀਂ ਇੱਕ ਰੱਖੀ ਹੋਈ ਸੀ, ਜਿਹਦੇ ਵਿੱਚ ਇੱਥੇ ਲੰਗਰ ਬਣਦਾ ਪਿਆ ਸੀ, ਸ਼ਾਮ ਦਾ ਪ੍ਰੋਗਰਾਮ ਸੀ ਤੇ ਮੈਂਬਰਸ ਕੁਝ ਆਏ, ਕੁਝ ਨਹੀਂ ਆਏ, ਠੀਕ ਹੈ ਜੀ। ਤੇ ਇੱਕ ਸਤੀਸ਼ ਕੁਮਾਰ ਜੀ, ਉਹ ਵੀ ਇਸ ਚਰਚ ਦਾ ਨਵਾਂ ਮੈਂਬਰ ਬਣਿਆ। ਇੱਕ ਨਜ਼ੀਰ ਜੀ ਨੇ, ਉਹ ਪੁਰਾਣੇ ਮੈਂਬਰ ਆ। ਚਾਰ ਉਹਨਾਂ, ਸਤੀਸ਼ ਜਿਹੜਾ ਚਾਰ ਬੰਦੇ ਨਾਲ ਲੈ ਕੇ ਆਇਆ, ਜਿਹੜਾ ਕਿ ਡਰਿੰਕ ਕੀਤੇ ਹੋਏ ਸੀ। ਇਹਨਾਂ ਨੂੰ ਸਮਝਾਇਆ ਵੀ ਗਿਆ ਕਿ ਮਤਲਬ ਚਰਚ ਦੇ ਬੇਅਦਬੀ ਹੋਏਗੀ, ਅੰਦਰ ਨਹੀਂ ਆਣਾ, ਸ਼ਰਾਬ ਪੀ ਕੇ ਸਾਡੇ ਕੈਂਪਸ ਦੇ ਚਰਚ ਦੇ ਅੰਦਰ ਨਹੀਂ ਆਣਾ ਤੁਸੀਂ। ਤੇ ਸਾਡੇ ਕਹਿਣ ਦੇ ਬਾਵਜੂਦ ਵੀ, ਅਸੀਂ ਰਿਕੁਐਸਟ ਵੀ ਕੀਤੀ ਆ, ਕਿ ਅੱਛੀ ਤਰ੍ਹਾਂ ਗੱਲਬਾਤ ਵੀ ਕਰ ਰਹੇ ਸੀ, ਸਭ ਕੁਝ ਹੋ ਰਿਹਾ ਸੀ। ਉਹਨਾਂ ਦੇ ਵਿੱਚੋਂ ਜਿਹੜੇ ਚਾਰ ਬੰਦੇ ਸੀ, ਉਹ ਪਲੱਸ ਸਤੀਸ਼ ਜਿਹੜਾ, ਇਹ ਇੱਕਦਮ ਸ਼ਰਾਬ ਪੀਤੀ ਚ ਉਗਰਸ ਹੋ ਕੇ ਅੰਦਰ ਵੀ ਵੜ ਆਏ। ਅਸੀਂ ਰੋਕਿਆ ਤੇ ਸਾਡੇ ਨਾਲ ਮਾਰ ਕੁੱਟ ਕਰਨ ਲੱਗ ਪਏ। ਮੈਨੂੰ ਬੇਹੋਸ਼ ਕਰਤਾ ਸੀ। ਸਾਡੇ ਜਿਹੜੇ ਗਾਰਡ ਨੇ, ਇਹਨਾਂ ਨੇ ਮੇਰੇ ਮੂੰਹ ਤੇ ਪਾਣੀ ਪੂਣੀ ਪਾਇਆ, ਅੰਦਰ ਸਾਨੂੰ ਬਚਾ ਕੇ ਅੰਦਰ ਪਾਸਟਰ ਸਾਹਿਬ ਦੇ ਕਮਰੇ 'ਚ, ਤੇ ਪਾਸਟਰ ਸਾਹਿਬ ਦੇ ਜਾਲੀ ਵਾਲਾ ਬੂਹਾ ਇਹਨਾਂ ਨੇ ਖੂਬ ਜ਼ੋਰ-ਜ਼ੋਰ ਦੀ ਉਹ ਕੀਤਾ ਤੇ ਉਹਨਾਂ ਦਾ ਇੱਕ ਕੁੰਡਾ ਵੀ ਇਹਨਾਂ ਨੇ ਹਿਲਾ ਕੇ ਰੱਖਤਾ। ਤੇ ਮੇਰੀ ਜਾਨ ਇਹਨਾਂ ਨੇ ਬੜੀ ਮੁਸ਼ਕਲੋਂ ਇਹਨਾਂ ਕੋਲੋਂ ਬਚਾਈ। ਮੇਰੇ ਬੇਟੇ ਨੂੰ ਵੀ ਸੱਟਾਂ ਲਾਈਆਂ, ਮੇਰੀ ਪਸਲੀ 'ਚ ਦਰਦ ਹੈਗੀ ਹੈ। ਮੈਂ ਹਾਲੇ ਪੁਲਿਸ ਨੂੰ ਦੱਸਣਾ ਵਾ, ਕਿਉਂਕਿ ਰਾਤੀ ਮੈਨੂੰ ਕੁਝ ਨਹੀਂ ਹੋਇਆ ਤੇ ਦਿਨੇ ਮੇਰੇ ਕੋਲ ਉੱਠਿਆ ਨਹੀਂ ਗਿਆ, ਨਾ ਮੇਰੇ ਕੋਲ ਟੇਢਾ ਹੋਇਆ ਗਿਆ, ਨਾ ਹੁਣ ਵੀ ਮੈਂ ਬੜੀ ਮੁਸ਼ਕਲੋਂ ਖਲੋਤਾ ਹੋਇਆ ਔਰ ਮੈਂ ਐਕਸਰੇ ਕਰਾ ਕੇ ਆਵਾਂਗਾ ਤੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਾਂਗਾ।
ਪਹਿਲਾਂ ਵੀ ਕੋਈ ਮਾਮਲਾ ਇਦਾਂ ਦਾ ਆਇਆ ਕਿ ਪਹਿਲੀ ਵਾਰ ਆਇਆ?
ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰ, ਇਹਨਾਂ ਨੇ ਪਹਿਲਾਂ ਵੀ ਇੱਥੇ ਲੰਗਰ ਘਰ ਦੇ ਵਿੱਚ ਨਾ, ਚਾਰ ਜਣੇ ਸੀ, ਇਹਨਾਂ ਨੇ ਪਹਿਲਾਂ ਵੀ ਇੱਥੇ ਸਿਗਰਟਾਂ ਬੀੜੀਆਂ ਪੀਤੀਆਂ। ਉਦੋਂ ਵੀ ਇਹਨਾਂ ਨੂੰ ਅਸੀਂ ਵਾਰਨ ਕੀਤਾ ਵੀ ਇੱਥੇ ਨਾ ਇਹ ਕੰਮ ਕਰੋ, ਇਹ ਗਲਤ ਚੀਜ਼ ਹੈਗੀ ਆ। ਉਹੋ ਹੀ ਇਹਨਾਂ ਨੇ ਬਦਲਾ ਜਿਹੜਾ ਆ, ਇੱਕ ਉਸ ਭਾਵਨਾ ਨਾਲ ਇਹਨਾਂ ਨੇ ਫਿਰ ਦੁਬਾਰਾ ਅਟੈਕ ਕਰਕੇ ਸਾਡੇ ਪਿਓ ਪੁੱਤਾਂ ਤੇ, ਕਿ ਇਹੋ ਹੀ ਗੱਲ ਨੂੰ ਚੁੱਕਦੇ ਆ। ਪਾਸਟਰ ਸਾਹਿਬ ਨੇ ਵੀ ਮਨਾ ਕੀਤਾ ਕਿ ਤੁਸੀਂ ਇਹ ਕੰਮ ਨਹੀਂ ਕਰਨਾ ਸਾਡੇ ਚਰਚ ਦੇ ਅੰਦਰ, ਬਾਹਰ ਜਾ ਕੇ ਜੋ ਮਰਜ਼ੀ ਕਰੋ। ਬਟ ਇਹਨਾਂ ਨੇ ਕੋਈ ਕਿਸੇ ਦੀ ਨਹੀਂ ਸੁਣੀ, ਆਪਣੀ ਪੂਰੀ ਗੁੰਡਾਗਰਦੀ ਦਿਖਾਈ ਹੈ। ਕਹਿੰਦੇ ਚਰਚ ਸਾਡਾ ਵਾ, ਅਸੀਂ ਇੱਥੇ ਜੋ ਮਰਜ਼ੀ ਕਰੀਏ। ਹਾਂਜੀ, ਔਰ ਇਹ ਕਾਰਨ ਇਹ ਹੈ ਕਿ ਮੀਟਿੰਗ ਹੈਗੀ ਸੀ ਮੈਂਬਰਾਂ ਦੀ, ਚਾਰ ਬੰਦੇ ਤੁਸੀਂ ਜਿਹੜੇ ਆ, ਜਿਹੜੇ ਨਾ ਇਸ ਮਿਸ਼ਨ ਨਾਲ, ਨਾ ਇਸ ਚਰਚ ਨਾਲ ਸੰਬੰਧਿਤ ਹੈਗੇ, ਨਾ ਉਹ ਕ੍ਰਿਸਚਨ ਨੇ, ਉਹ ਫੁੱਲ ਬੇਅਦਬੀ ਕਰਕੇ ਗਏ ਆ। ਆਹ ਕੁਰਸੀਆਂ ਕਰਸੀਆਂ ਸਭ ਤੋੜ ਕੇ ਗਏ ਆ, ਪਾਸਟਰ ਸਾਹਿਬ ਦਾ ਕਰਕੇ ਗਏ, ਮੈਨੂੰ ਮਾਰ ਕੇ ਗਏ, ਮੇਰੇ ਬੇਟੇ ਨੂੰ ਮਾਰ ਕੇ ਗਏ। ਤੇ